था आपके पास?
सर, ये मेरे पास में हमने नवंबर में आया था। नवंबर में पहले भी ये लड़का मेरे पास में काम करता था। नवंबर से जब कंपनी है तब से काम कर रहा था।
जी, हादसा कैसे हुआ?
ये हादसा वो ट्रक वाला आया लाइन के अंदर और इस पे चढ़- गाड़ी चढ़ा के चला गया।
उसने टोल नहीं कटवाया?
टोल नहीं कटवाया।
इसी के कारण उस पर चढ़ दी गाड़ी?
हाँ, यही हो, ऐसे तो यही लग रहा अनुमान तो कि बूम बूम उठा ही नहीं था, गाड़ी लड़- उस लड़के पे चढ़ा के ले गया गाड़ी में।
वो सीसीटीवी में आ गया वो?
हाँ, आ गया वो।
तो लड़के का नाम क्या था जो आपके पास काम करता?
सुशील कुमार बांगर।
सुशील कुमार बंगा।
हाँ जी, बांगर, बांगर।
ਹਾਂ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਰਾਜਪਾਲ ਕੈਂਥ ਬੰਗਾ, ਅਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ, ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚਲ ਗਿਆ ਸਦਾ ਲਈ ਅਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਅਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ।
ਉਸ ਡਰਾਈਵਰ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਹਾਦਸੇ ਨੂੰ ਅੰਜਾਮ ਦਿੱਤਾ?
ਚਾਹੀਦਾ।
ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ।
ਜਿੱਦਾਂ ਖੁਦ ਮਾਰਿਆ ਹੋਵੇ।
ਪੁਲਿਸ ਨੂੰ ਇਹਦੀ ਜਾਣਕਾਰੀ ਦੇਤੀ ਹੈ?
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ। ਪੁਲਿਸ ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ, ਰੋਪੜ ਤੋਂ ਅੱਗੇ।